ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਹਿੰਦੇ ਸੀ ਹਾਏ ਕੈਨੇਡਾ ਬਾਰੇ ਨਾ ਬੋਲੋ, ਹਾਏ ਕੈਨੇਡਾ ਬਾਰੇ ਨਾ ਬੋਲੋ। ਜਦੋਂ ਸਟੋਰੀ ਹੀ ਕੈਨੇਡਾ ਦੀ ਆਉਂਦੀ ਆ ਤਾਂ ਕੀ ਕਰੀਏ? ਆ ਸਵੇਰੇ ਜੇ ਆ ਇੱਕ ਬ੍ਰਦਰ ਨੇ ਕਮੈਂਟ ਮਾਰਿਆ, Brampton ਚ ਕੁੜੀਆਂ ਬੱਸ ਸਟੈਂਡ ਤੇ ਖੜਦੀਆਂ। ਹੁਣ ਇਹ ਮੈਂ ਦੇਖਣ ਗਈ ਆ ਕੈਮਰਾ ਲਾ ਕੇ ਤੁਹਾਨੂੰ? ਦੱਸਿਓ ਮਾੜਾ ਜਿਹਾ ਟੀਟੂਓ, ਮੈਂ ਦੇਖਣ ਗਈ ਆ? ਆ ਕਮੈਂਟ ਹੁਣ ਮੈਂ ਮਾਰਿਆ ਕਿ ਇੱਥੇ ਤੁਹਾਡੇ Brampton 'ਚ ਜਿਹੜੇ ਬੈਠੇ ਉਹੀ ਦੱਸਦੇ ਆ ਮੈਨੂੰ। ਉਹ ਖੜਦੀਆਂ ਹੋਣਗੀਆਂ ਕੁੜੀਆਂ ਤਾਂ ਹੀ ਅਗਲੇ ਨੂੰ ਪਤਾ। ਦੂਸਰੀ ਗੱਲ ਆ ਜਿਹੜੀ ਆ ਦੇਖੋ ਇੱਕ ਹੋਰ ਸਕਰੀਨਸ਼ਾਟ ਆ, ਵੀਰ ਨੇ ਤਾਂ ਨਾਮ ਹੀ ਦੇ ਦਿੱਤਾ ਨਾਮ, ਕਹਿੰਦਾ ਮੇਰਾ ਨਾਮ ਦੋ, ਮੈਂ ਮੌਂਟਰੀਅਲ 'ਚ ਬੈਠਾ, ਮੈਂ ਕਰਦਾ ਗੱਲ। ਅਗਲੇ ਨੇ ਸਟੋਰੀ ਵੀ ਪਾਈ ਸੀ ਆਪਣੀ। ਉਹਨੂੰ ਇੱਕ Brampton ਦੀ ਕੁੜੀ ਨੇ ਮੈਸੇਜ ਕੀਤਾ ਵੀ ਉਹ ਤੋਂ ਪੈਸੇ ਮੰਗਦੀ ਵੀ $30। ਉਹ ਕਹਿੰਦਾ ਬਹੁਤ ਮਾੜਾ ਹਾਲ ਹੈ ਇੱਥੇ, ਜੌਬ ਮਿਲਦੀ ਨਹੀਂ ਤਾਂ ਫਿਰ 30-30 ਡਾਲਰ ਦੇ ਮਰਦੀਆਂ ਫਿਰਦੀਆਂ ਆ, ਤੇ ਫਿਰ ਮੁੜ ਕੇ ਫਿਰ ਮੁੰਡੇ ਮਿਸਯੂਜ਼ ਕਰਦੇ ਇਦਾਂ ਦੀਆਂ ਦਾ। ਆ ਤੁਹਾਡੇ ਸਾਹਮਣੇ ਆ ਆਈਡੀ ਨਵਪ੍ਰੀਤ ਕੌਰ ਦੀ ਕੁੜੀ ਦੇ ਨਾਮ ਤੋਂ ਕਿਸੇ ਨੇ ਮੈਸੇਜ ਕੀਤਾ ਆ, Brampton ਦੀ ਕੁੜੀ ਇਹ, ਮੁੰਡਾ ਮੌਂਟਰੀਅਲ 'ਚ ਆ ਵੀਰਾ ਮੇਰਾ ਇਹ ਵਾਲਾ। ਤੇ ਆ ਵੀ ਸਵੇਰੇ Brampton ਦੇ ਬੱਸ ਸਟੈਂਡ ਦੀਆਂ ਗੱਲਾਂ ਆਈਆਂ। ਹੁਣ ਦੱਸੋ ਮੈਨੂੰ, ਹੁਣ ਵਿਦ ਪ੍ਰੂਫ ਆ। ਕਿਸੇ ਦੀ ਬਿਨਾਂ ਗੱਲ ਤੋਂ ਨਾ ਫੇਮ ਲੈਣ ਲਈ, ਉਹ ਕਰਨ ਲਈ ਨਾ ਇਹ ਕੰਮ ਕਰਿਆ ਕਰੋ, ਠੀਕ ਆ? ਕਿਉਂਕਿ ਮੈਂ ਆਪਣਾ ਕੰਮ ਕਰ ਰਹੀ ਆ ਅਵੇਅਰਨੈਸ ਦਾ, ਮੈਂ ਕਿਸੇ ਕੰਟਰੀ ਨੂੰ ਟਾਰਗੇਟ ਨਹੀਂ ਕਰ ਰਹੀ। ਜਿੱਥੇ ਆਪਾਂ ਬੈਠੇ ਰਿਜ਼ਕ ਖਾਂਦੇ ਆ ਜਿਸ ਕੰਟਰੀ ਦਾ, ਜਿੱਦਾਂ ਹੁਣ ਮੈਂ ਨਿਊਜ਼ੀਲੈਂਡ 'ਚ ਆ, ਮੈਨੂੰ ਨਿਊਜ਼ੀਲੈਂਡ ਸਭ ਤੋਂ ਪਿਆਰਾ, ਮੈਨੂੰ ਹੋਰ ਕੰਟਰੀਆਂ ਤੋਂ ਕੋਈ ਮਤਲਬ ਨਹੀਂ, ਪਰ ਸਾਰੀਆਂ ਕੰਟਰੀਆਂ ਆਪਣੀ ਆਪਣੀ ਜਗ੍ਹਾ ਸੋਹਣੀਆਂ ਆ, ਜਿੱਥੇ ਵੀ ਜਿਹੜੇ ਬੈਠੇ ਰੋਟੀ ਪਾਣੀ ਖਾ ਰਹੇ ਆ ਉਸ ਕੰਟਰੀ ਦਾ। ਗੱਲ ਨੂੰ ਪਹਿਲਾਂ ਸਮਝੀਦਾ ਹੁੰਦਾ ਆ, ਬਿਨ ਗੱਲ ਤੇ ਨਹੀਂ ਬਲਾ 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 ਕਰਨ ਲੱਗ ਪਈਦੀ ਹੁੰਦੀ, ਠੀਕ ਆ? ਜੇ ਮੈਨੂੰ ਕਿਸੇ ਨੇ ਮੈਸੇਜ ਮਾਰੇ ਆ, ਮੈਨੂੰ ਕਿਸੇ ਨੇ ਦੱਸਿਆ ਆ, ਤਾਂ ਹੀ ਮੈਂ ਉਸ ਚੀਜ਼ ਨੂੰ ਮੋਹਰੇ ਲੈ ਕੇ ਆਈ ਆ, ਠੀਕ ਆ? ਔਰ ਆ ਲਾਸਟ ਵੀ ਵੀਡੀਓ ਸੀ ਵਿਦ ਪ੍ਰੂਫ ਦੇ, ਲਾਸਟ ਵੀਡੀਓ। ਐਦਾਂ ਕਿ ਤੁਸੀਂ ਆਈਡੀਜ਼ ਫੜ ਲਓਗੇ ਕਿਸੇ ਦੀਆਂ? ਦੇਖੋ ਮੇਰੀ ਭੈਣੋ, ਇਹਨਾਂ ਨੂੰ ਹੋ ਰਹੀ ਤਕਲੀਫ, ਕਿਉਂਕਿ ਕੁੜੀਆਂ ਦੀਆਂ ਅੱਖਾਂ ਖੁੱਲ ਰਹੀਆਂ। ਬਹੁਤ ਭੈਣਾਂ ਜਿਹੜੀਆਂ ਇਦਾਂ ਵੀ ਆਉਂਦੀਆਂ, ਕਹਿੰਦੀਆਂ ਸਾਨੂੰ ਪਤਾ ਹੀ ਨਹੀਂ ਸੀਗਾ ਵੀ ਮੁੰਡੇ ਆਹ ਚਲਾਕੀਆਂ ਵੀ ਕਰ ਜਾਂਦੇ ਆ, ਸਾਡੀਆਂ ਖੁੱਲ ਗਈਆਂ ਅੱਖਾਂ, ਅਸੀਂ ਧਿਆਨ ਰੱਖਾਂਗੇ। ਬਹੁਤ ਕੁੜੀਆਂ ਅਲਰਟ ਹੋ ਰਹੀਆਂ ਆ। ਮੈਂ ਨਾਲੇ ਜਿਹੜੀ ਸਿੰਗਾਪੁਰ ਦੀ ਵੀ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਮੈਂ ਸਾਰੀਆਂ ਕੁੜੀਆਂ ਨੂੰ ਨਹੀਂ ਕਿਹਾ, ਅੱਧੀ ਵੀਡੀਓ ਦੇਖ ਕੇ ਨਾ ਟੁੱਟੇ ਜਿਹੇ ਹੱਥ ਨਾਲ ਕਮੈਂਟ ਨਾ ਕਰਿਆ ਕਰੋ। ਕਈ ਬੰਦੀਆਂ ਤੇ ਬੰਦੇ ਇਦਾਂ ਦੇ ਆ ਜਿਹੜੇ ਅੱਧੀ ਵੀਡੀਓ ਦੇਖ ਕੇ ਉਹ ਵਾਲੀ ਹਾਲ ਹੋ ਗਿਆ ਵੀ ਅਖਾੜਾ ਲੱਗਾ ਆ, ਵੀ ਜੇ ਹਜੇ ਕੋਈ ਭਾਸ਼ਣ ਦੇ ਰਿਹਾ ਆ ਤੇ ਇੱਕ ਨੇ ਪਿੱਛੇ ਨਾਰਾ ਜਿਹਾ ਲਾਤਾ, ਉਹ ਮੁਰਦਾਬਾਦ, ਬਸ ਸਾਰੇ ਜਾਣੇ ਲੱਗ ਗਏ ਵੀ ਮਤਲਬ ਗੱਲ ਨਹੀਂ ਸੁਣਨੀ ਕਿਸੇ ਦੀ। ਪਹਿਲਾਂ ਦਿਮਾਗ ਨੂੰ ਖੋਲ ਕੇ, ਸਾਡੇ ਪੰਜਾਬੀਆਂ ਦੀ ਬੜੀ ਭੈੜੀ ਆਦਤ ਆ ਵੀ ਗੱਲ ਨੂੰ ਪੂਰਾ ਸੁਣਿਆ ਕਰੋ ਪਹਿਲਾਂ, ਠੀਕ ਆ? ਜਿਨ੍ਹਾਂ ਨੇ ਪੂਰੀ ਸੁਣੀ ਉਹਨਾਂ ਨੇ ਗੁੱਡ ਜਵਾਬ ਦਿੱਤੇ ਆ। ਕਮੈਂਟਾਂ 'ਚ ਦੇਖ ਲਓ ਜਾ ਕੇ, ਤੁਹਾਨੂੰ ਪਤਾ ਮੈਂ ਕਮੈਂਟ ਉਹੀ ਡਿਲੀਟ ਕਰਦੀ ਜਿਨ੍ਹਾਂ ਨੇ ਹੀ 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 ਕੀਤੀ ਹੁੰਦੀ ਆ। ਉਹ ਹੀ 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 ਮੈਨੂੰ ਚੰਗੀ ਨਹੀਂ ਲੱਗਦੀ, ਕਿਉਂਕਿ ਮੈਂ ਹੀ ਹੀ ਤੇ ਪਹਿਲਾਂ ਮੈਂ ਦੇਖਦੀ ਆ ਵੀ ਮੈਂ ਕੋਈ ਗਲਤ ਗੱਲ ਤਾਂ ਨਹੀਂ ਕੀਤੀ, ਵੀ ਕੋਈ ਹਾਸੇ ਵਾਲੀ ਗੱਲ ਤਾਂ ਨਹੀਂ ਕੀਤੀ, ਵੀ ਦੰਦ ਕੱਢੇ ਆ, ਉਹ ਮੈਂ ਮੈਸੇਜ ਡਿਲੀਟ ਕਰ ਦਿੰਦੀ ਆ। ਮੋਸਟ ਆਫ the message ਬਹੁਤ ਗੁੱਡ ਆਏ ਹੋਏ ਆ ਕਮੈਂਟ, ਦੇਖੋ।
ਦੇ ਨੋ ਕਿ ਮੈਂ ਰਾਈਟ ਬੋਲ ਰਹੀ ਹਾਂ। ਔਰ ਮੈਂ ਸਿੰਗਾਪੁਰ ਦੀਆਂ ਸਾਰੀਆਂ ਕੁੜੀਆਂ ਨੂੰ ਨਹੀਂ ਕਿਹਾ ਸੀ, 30% ਕੁੜੀਆਂ ਗਲਤ ਹੈ, 60% ਕੁੜੀਆਂ ਬਹੁਤ ਚੰਗੀਆਂ। ਔਰ ਮੈਨੂੰ ਕਈ ਭੈਣਾਂ ਦੇ ਮੈਸੇਜ ਵੀ ਆਏ ਆ ਕਿ ਕੁੜੀਆਂ ਬਹੁਤ ਹੱਦ ਤੱਕ ਚੰਗੀਆਂ ਵੀ ਆ, ਜਿਹੜਾ ਆਪਣਾ ਕਲਚਰ ਪਛਾਣਦੀਆਂ ਸਿੰਗਾਪੁਰ 'ਚ। ਮੈਂ ਸਾਰਿਆਂ ਦੇ ਉੱਤੇ ਗੱਲ ਨਹੀਂ ਲਾਈ, ਜਿਹੜੀਆਂ ਲਾਈਵ ਤੇ ਬਹਿੰਦੀਆਂ ਉਹਨਾਂ ਦੀ ਗੱਲ ਕੀਤੀ ਸੀ। ਜਿਹੜੀਆਂ ਗਾਲਾਂ ਸੁਣਦੀਆਂ ਆ ਤੇ ਠਰਕ ਆਪ ਵੀ ਭੋਰਦੀਆਂ ਤੇ ਉਹਨਾਂ ਤੋਂ ਵੀ ਭਰਵਾਉਂਦੀਆਂ, ਫਿਰ ਆਪਣੀਆਂ ਵੀਡੀਓ ਭੇਜਦੀਆਂ, ਉਹਨਾਂ ਦੀ ਵੀਡੀਓ ਉੱਪਰ ਪੈਂਦੀਆਂ, ਇਹਨਾਂ ਦੀ ਗੱਲ ਕੀਤੀ ਸੀ। ਸਾਰੀਆਂ ਕੁੜੀਆਂ ਨੂੰ ਇੱਕ ਤੱਕੜੀ 'ਚ ਮੈਂ ਨਹੀਂ ਤੋਲਿਆ, ਠੀਕ ਹੈ? ਪੂਰੀ ਵੀਡੀਓ ਸੁਣਿਆ ਕਰੋ ਪਹਿਲਾਂ। ਤੇ ਨਾ ਮੈਂ ਕਿਸੇ ਭੈਣ ਜਾਂ ਜਿਹਦੇ ਬੱਚੇ ਆ ਜਾਂ ਘਰ ਗ੍ਰਸਤੀ ਜਾਂ ਉਹਦੀ ਵੀ ਗੱਲ ਕੀਤੀ ਸੀ ਵੀ ਉਹਨਾਂ ਨੂੰ ਉਹ ਖੁਦ ਤੇ ਨਾ ਲਿਆ ਕਰੋ। ਦੂਜੀ ਗੱਲ, ਜੇ ਤੁਸੀਂ ਫਿਰ ਵੀ ਲੈਣੀ ਆ ਅੱਧੀ ਜੀ ਗੱਲ ਸੁਣ ਕੇ, ਫਿਰ ਲੈ ਲਓ, ਫਿਰ ਲੈ ਲਿਆ ਕਰੋ, ਫਿਰ ਕੋਈ ਚੱਕਰ ਨਹੀਂ, ਫਿਰ ਮੇਰੇ ਵੱਲੋਂ ਖੁੱਲੀ ਛੋਟ ਆ। ਤੇ ਰਹੀ ਗੱਲ ਬਿਨਾਂ ਸਬੂਤ ਦੇ ਮੈਂ ਵੀ ਨਹੀਂ ਹੁਣ ਗੱਲ ਕੀਤੀ। ਆਹ ਮੋਹਰੇ ਪਏ ਦੋ ਸਬੂਤ, ਠੀਕ ਆ? ਇੱਕ ਆ ਕਮੈਂਟ ਆਇਆ ਹੋਇਆ ਥੱਲੇ ਤੇ ਆਹ ਵਾਲਾ ਆਇਆ ਹੋਇਆ ਵੀਰੇ ਦਾ ਦੂਜਾ, ਠੀਕ ਹੈ, ਜਿਹਨੇ Brampton ਵਾਲੀ ਕੁੜੀ ਨੇ $30 ਮੰਗੇ ਆ ਕਿ ਮੇਰੇ ਐਦਾਂ ਐਦਾਂ ਪੋਚੇ ਜੇ ਪਾ ਕੇ ਇਮੋਸ਼ਨਲ ਕਰਕੇ ਵੀ ਹਾਏ ਮੇਰਾ ਹਸਪੀਟਲ 'ਚ ਆ ਮੇਰੇ ਇਹ ਉਹ ਐਦਾਂ ਦਾ ਕਰਕੇ ਮੈਨੂੰ $30 ਪੇ ਕਰ ਦੇ, ਜਦ ਕਿ ਉਹ ਕੁੜੀ ਜਾਣਦੀ ਨਹੀਂ। ਨਿਊਲੀ ਮੈਸੇਜ ਮਾਰਿਆ, ਸੌਰੀ, ਨਿਊ ਮੈਸੇਜ ਮਾਰਿਆ ਉਹਨੇ ਰੈਂਡਮ ਬੰਦੇ ਨੂੰ ਲੱਭ ਕੇ ਵੀ ਆ Brampton ਤੋਂ ਆ, ਤੇ ਆ Brampton ਦੀ ਕੁੜੀ ਸੀਗੀ। ਉਹਦੇ ਸ਼ੋਅ ਹੁੰਦਾ ਹੋਣਾ ਉੱਥੇ ਜਿੱਥੇ ਟਿਕਟੌਕ ਉਹਦੀ ਸੀਗੀ, ਉੱਥੇ ਸ਼ੋਅ ਹੋ ਜਾਂਦੀ ਹੈ ਲੋਕੇਸ਼ਨ। ਉਹ ਭਾ ਵੀਰਾ ਵਿਚਾਰਾ ਮੌਂਟਰੀਅਲ 'ਚ ਆ ਤੇ ਉਹਨੂੰ ਸ਼ੋਅ ਹੋਈ ਕੁੜੀ Brampton ਦੀ, ਤਾਂ ਕੀ ਉਹ ਝੂਠ ਬੋਲ ਰਿਹਾ? ਉਹ ਕਹਿੰਦਾ ਮੇਰੇ ਨਾਲ ਗੱਲ ਕਰ ਲਓ ਜਿਹਨੂੰ ਤਕਲੀਫ ਹੈ। ਆ ਮੈਂ ਲੱਗੀ ਆ ਫੇਸਬੁੱਕ ਦੀ ਆਈਡੀ ਵੀ ਨਾਲ ਲਾਣ, ਕਰ ਲਓ ਗੱਲ ਜਿਹਨੇ ਕਰਨੀ ਜਾ ਕੇ, ਜਿਹਨੂੰ ਝੂਠ ਲੱਗਦਾ ਆ। ਮੇਰੇ ਕੋਲ ਜਿਹੜੀ ਸਟੋਰੀ ਲੈ ਕੇ ਆਉਂਦਾ ਮੈਂ ਉਹੀ ਪਾਉਂਦੀ ਆ, ਮੈਂ ਆਪਣੇ ਕੋਲੋਂ ਨਹੀਂ ਬੋਲ ਰਹੀ। ਇਹ ਮੇਰਾ ਪਲੇਟਫਾਰਮ ਆ, ਮੈਂ ਜੋ ਮਰਜ਼ੀ ਅਵੇਅਰਨੈਸ ਦਵਾਂ, ਕਿਸੇ ਨੂੰ ਕੀ ਮਤਲਬ ਆ? ਔਰ ਨਾ ਹੜਬੜਾਹਟ 'ਚ ਆਉਣ ਦੀ ਲੋੜ ਨਹੀਂ ਆ। ਇਹਨਾਂ ਨੂੰ ਵਿਊ ਚਾਹੀਦਾ, ਇਹਨਾਂ ਨੂੰ ਫੇਮ ਚਾਹੀਦਾ ਆ। ਇਹਨਾਂ ਨੂੰ ਇਹ ਲੱਗ ਗਿਆ ਵੀ ਕੁੜੀਆਂ ਅਵੇਅਰਨੈਸ ਵਿੱਚ ਆਉਣ ਲੱਗ ਪਈਆਂ, ਵੀ ਅਸੀਂ ਤਾਂ ਕੁੜੀਆਂ ਨੂੰ ਪਾਗਲ ਬਣਾ ਨਹੀਂ ਸਕਣਾ, ਇੱਥੇ ਤਾਂ ਕੰਮ ਖਰਾਬ ਹੋ ਜਾਣਾ, ਕੁੜੀਆਂ ਨੇ ਸਾਡੇ ਹੱਥਾਂ 'ਚ ਨਹੀਂ ਆਉਣਾ ਹੈਗਾ, ਕੁੜੀਆਂ ਨੇ ਇਹ ਕੰਮ ਬੰਦ ਕਰ ਦੇਣੇ ਆ, ਸਾਨੂੰ ਬਾਡੀਜ਼ ਨਹੀਂ ਮਿਲਣੀਆਂ। ਸਮਝ ਆਈ ਕੁੜੀਓ? ਹੁਣ ਅੱਗ ਲੱਗ ਚੁੱਕੀ ਆ ਸਾਰੇ ਪਾਸੇ ਵੀ ਕੁੜੀਆਂ ਅਵੇਅਰ ਹੋ ਰਹੀਆਂ, ਮੇਰਾ ਕੰਮ ਹੋ ਰਿਹਾ। ਅਗਰ ਮੇਰੇ ਖਾਤਰ ਕੋਈ ਕੁੜੀਆਂ ਬਚ ਰਹੀਆਂ ਆ, ਮੈਂ ਸ਼ੁਕਰ ਕਰਦੀ ਆ ਰੱਬ ਦਾ। ਆਮ ਦਾ ਬੌਸ, ਮੈਂ ਆਪਣੇ ਆਪ 'ਚ ਆਪ ਦੀ ਬੌਸ ਆ ਤੇ ਤੁਸੀਂ ਵੀ ਆਪਣੇ ਆਪ 'ਚ ਆਪ ਦੀਆਂ ਬੌਸ ਰਹੋ, ਠੀਕ ਆ? ਆਪਣੇ ਆਪ 'ਚ ਆਪ ਦੀਆਂ ਬੌਸ ਬਣ ਜਾਓ। You are very precious, ਠੀਕ ਆ? ਕੁੜੀਆਂ ਬਹੁਤ ਪ੍ਰੀਸ਼ੀਅਸ ਹੈ ਆਪਣੇ ਆਪ 'ਚ। ਜਿਹੜੀਆਂ ਭੈਣਾਂ ਮੇਰੀਆਂ ਗਲਤ ਪਾਸੇ ਵਿੱਚ ਤੁਰ ਪਈਆਂ, ਉਹ ਵੀ ਆਪਣੇ ਆਪ ਨੂੰ ਰਾਈਟ ਪਾਸੇ ਕਰਕੇ ਆਪਣੇ ਆਪ ਨੂੰ ਬੌਸ, ਤੁਸੀਂ ਫਿਰ ਬੌਸ ਨਹੀਂ ਰਹਿੰਦੀਆਂ ਜਦ ਤੁਸੀਂ ਰੋਂਗ ਹੋ ਜਾਂਦੀਆਂ। ਇਹੀ ਮੁੰਡੇ ਹੁੰਦੇ ਆ ਫਿਰ ਜਿਹੜੇ ਕਹਿੰਦੇ ਆ ਤੂੰ ਆਹ ਕੰਮ ਕਰਦੀ ਸੀ, ਮੈਂ ਤਾਂ ਤੈਨੂੰ ਪਰਖਦਾ ਸੀਗਾ, ਲੈ ਫੜ ਮੈਂ ਤੈਨੂੰ ਛੱਡਦਾ, ਫਿਰ ਵਿਆਹ ਵੀ ਨਹੀਂ ਕਰਾਉਂਦੇ ਤੁਹਾਡੇ ਨਾਲ, ਤੇ ਤੁਸੀਂ ਵਿਚਾਰੀਆਂ ਟਰੋਮਾ 'ਚ ਚਲ ਜਾਂਦੀਆਂ। ਇਹਨਾਂ ਨੂੰ ਹੁਣ ਲੜ ਰਹੀ ਮਿਰਚ ਕਿ ਤੁਸੀਂ ਅਵੇਅਰ ਹੋ ਰਹੀਆਂ।
ਤੇ ਜਿਹੜੇ ਵੀਰੇ ਮੇਰੇ ਅਵੇਅਰ ਹੋ ਰਹੇ ਆ, ਜਿਨ੍ਹਾਂ ਦੀਆਂ ਘਰ ਵਾਲੀਆਂ ਕਲੇਸ਼ਣਾਂ ਹੁੰਦੀਆਂ, ਜਦੋਂ ਮੈਂ ਉਹਨਾਂ ਬਾਰੇ ਬੋਲਦੀ ਆ ਤੇ ਉਹਨਾਂ ਨੂੰ ਵੀ ਤਕਲੀਫ ਹੁੰਦੀ ਕਈ ਕੁੜੀਆਂ ਨੂੰ, ਕਿਉਂਕਿ ਤਕਲੀਫ ਉਹਨੂੰ ਹੀ ਹੁੰਦੀ ਹੁੰਦੀ ਹੈ ਜਿਹੜਾ ਆਪ ਇਸ ਚੀਜ਼ 'ਚ ਪਿਆ ਹੋਇਆ, ਇਸ ਰਸਤੇ 'ਚ। ਜਿਹੜਾ ਬੰਦਾ ਅੰਡਰਸਟੈਂਡ ਕਰ ਗਿਆ, it means ਉਹ ਸਹੀ ਰਸਤੇ ਤੇ ਆ ਤੇ ਉਹ ਆਉਣਾ ਚਾਹੁੰਦਾ ਆ, ਜਾਂ ਉਹ ਆਲਰੇਡੀ ਸਹੀ ਰਸਤੇ ਤੇ ਆ ਤਾਂ ਉਹਨੇ ਅੰਡਰਸਟੈਂਡ ਕੀਤੀ ਆ ਗੱਲ ਵੀ ਕੁੜੀ ਇਸ ਪੁਆਇੰਟ ਆਫ View ਤੋਂ ਬੋਲ ਰਹੀ ਆ। ਠੀਕ ਆ। ਹੁਣ ਲੱਤਾਂ ਖਿੱਚਣ ਵਾਲੇ ਯਾਰ ਦੇਖੋ, ਬਹੁਤ ਆਈਡੀਆਂ ਹੋਣੀਆਂ, ਬਹੁਤ ਮੇਰੀਆਂ ਭੈਣਾਂ ਨੇ ਇਹ ਕੋਸ਼ਿਸ਼ ਵੀ ਕੀਤੀ ਹੋਣੀ ਆ, ਤੇ ਇਹਨਾਂ ਵਰਗਿਆਂ ਨੇ ਆ ਕੇ ਉਹਨਾਂ ਨੂੰ ਟਰੋਲ ਕੀਤਾ, ਥੱਲੇ ਲੱਤਾਂ ਖਿੱਚਣ ਦੀ ਕੋਸ਼ਿਸ਼ ਕੀਤੀ। ਖਿੱਚ ਲਓ, ਪ੍ਰਿਪੇਅਰਡ ਬੈਠੇ ਆ, ਖਿੱਚ ਲਓ, ਲੱਤਾਂ ਖਿੱਚ ਲਓ ਪਹਿਲਾਂ ਜਿਹੜੀਆਂ ਖਿੱਚਣੀਆਂ। ਕੀ ਗੱਲ, ਮਤਲਬ ਚੰਗਾ ਕੰਮ ਕਰਦਾ ਕੋਈ ਕੁੜੀ ਚੰਗੀ ਨਹੀਂ ਲੱਗਦੀ? ਕੋਈ ਕੁੜੀ ਚੰਗਾ ਕੰਮ ਕਰ ਰਹੀ ਹੈ, ਤੁਹਾਨੂੰ ਚੰਗੀ ਨਹੀਂ ਲੱਗਦੀ? ਮੈਨੂੰ ਪਹਿਲਾਂ ਇਸ ਗੱਲ ਦਾ ਜਵਾਬ ਦਿਓ। ਜੇ ਕੋਈ ਕੁੜੀ ਚੰਗੇ ਰਾਹ ਪੈ ਗਈ ਆ ਜਾਂ ਉਹ ਕਿਸੇ ਨੂੰ ਅਵੇਅਰ ਕਰ ਰਹੀ ਆ, ਹੈਂ, ਤੇ ਉਹ ਵਧੀਆ ਇੱਕ ਟੌਪਿਕ ਲਿਆ ਕੇ ਸਟੋਰੀ ਦੇ ਬੇਸ ਤੇ ਰੱਖ ਕੇ ਕੁੜੀਆਂ ਨੂੰ ਸਮਝਾ ਰਹੀ ਆ ਜਾਂ ਮੁੰਡਿਆਂ ਨੂੰ ਸਮਝਾ ਰਹੀ ਆ, ਕੀ ਗੱਲ ਤੁਹਾਡੇ ਪੱਲੇ ਨਹੀਂ ਪੈਂਦੀ ਇਹ ਗੱਲ? ਲੱਖ ਕੋਈ ਬੈਠਾ ਹੋਵੇ ਕਿੰਨੇ ਸਾਲਾਂ ਤੋਂ ਕਿਸੇ ਵੀ ਕੰਟਰੀ ਦੇ ਵਿੱਚ, you don't know. ਤੁਸੀਂ ਤਾਂ ਖਰਾੜੇ ਮਾਰਦੇ ਸੁੱਤੇ ਹੁੰਨੇ ਆ ਜਦੋਂ ਇਹ ਕੰਮ ਚੱਲ ਰਹੇ ਹੁੰਦੇ ਆ। You don't know ਕਿੱਥੇ ਕਿੱਥੇ ਛਾਪੇ ਮਾਰੋਗੇ, ਕਿੱਥੇ ਕਿੱਥੇ ਜਾ ਕੇ ਰੇਡ ਮਾਰੋਗੇ। ਹੱਥ ਆਉਣ ਵਾਲੀਆਂ ਚੀਜ਼ਾਂ ਹੈਗੀਆਂ ਨਹੀਂ। So that this is the main ਕਿ ਸੋਸ਼ਲ ਮੀਡੀਆ ਤੋਂ ਕੀ ਹੁੰਦਾ, ਜਿਹੜਾ ਬੰਦਾ ਛੁਪ ਲੁੱਕ ਕੇ ਵੀ ਕੰਮ ਕਰ ਰਿਹਾ, ਉਹਦੇ ਤੱਕ ਵੀ ਵੀਡੀਓ ਪਹੁੰਚਦੀ ਆ ਵੀ ਨਹੀਂ ਯਾਰ, ਮੈਨੂੰ ਇੱਥੇ ਰੁਕ ਜਾਣਾ ਚਾਹੀਦਾ ਆ। ਅੰਡਰਸਟੈਂਡ ਕਿਉਂ ਨਹੀਂ ਹੁੰਦੀ ਇਹ ਗੱਲ? ਚੁੱਕ ਕੇ ਹੋਲੋ ਲੋ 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 ਇਦਾਂ ਇਦਾਂ ਇਦਾਂ। ਐਂਡ ਜਿਹੜੇ ਬੰਦੇ, ਜਿਹੜੇ ਮੇਰੇ ਫਾਲੋਅਰ, ਜਿਨ੍ਹਾਂ ਨੂੰ ਗੱਲਾਂ ਸਹੀ ਲੱਗ ਰਹੀਆਂ ਨਾ, ਦੇ ਨੋ ਔਰ ਅੰਡਰਸਟੈਂਡ ਕਰ ਰਹੇ ਆ ਕਿ ਮੈਂ ਕਿੱਥੇ ਗੱਲ ਕਰ ਰਹੀ ਆ। ਨਾ ਤਾਂ ਮੈਂ ਸਾਰਿਆਂ ਨੂੰ ਤੱਕੜੀ ਇੱਕੋ ਚ ਤੋਲ ਰਹੀ ਆ। ਮੈਂ ਜਿਹੜੇ ਬੰਦੇ ਗਲਤ, ਜਿਹੜੀਆਂ ਬੰਦੀਆਂ ਗਲਤ, ਕਲੇਸ਼ੀ ਆ, ਕਲੇਸ਼ਣਾ, ਮੈਂ ਉਹਨਾਂ ਦੇ ਉੱਤੇ ਟਾਰਗੇਟ ਕਰ ਰਹੀ ਆ। ਤੇ ਮੈਨੂੰ ਫਰਕ ਨਹੀਂ ਪੈਂਦਾ ਕਿਨੇ ਮੇਰੇ ਬਾਰੇ ਕੀ ਬੋਲਦਾ ਪਿਆ, ਕਿੱਥੇ ਕੀ ਬੋਲਦਾ ਪਿਆ, ਮੈਨੂੰ ਕੋਈ ਫਰਕ ਨਹੀਂ ਪੈਂਦਾ। I am happy. ਠੀਕ ਆ, ਇਗਨੋਰ ਕਰ ਦੋ। ਈਵਨ ਕਿ ਮੈਂ ਕਹਿੰਦੀ ਆ ਵੀ ਮੈਂ ਪਹਿਲਾਂ ਜਦੋਂ ਮੈਨੂੰ ਆਈ, ਮੈਂ ਕਿਹਾ ਲੀਵ it ਯਾਰ, it's okay. Fame ਤੇ ਉਹ ਲੈਣ ਲਈ ਸਭ ਕੁਝ ਹੋ ਰਿਹਾ ਆ ਕਿ ਬਈ ਇਹ ਐਦਾਂ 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 ਲੱਤਾਂ ਖਿੱਚੋ ਫਟਾਫਟ ਵੀ ਇਹ ਇੱਥੇ ਸਟਾਪ ਕਰੂਗੀ, ਕੁੜੀਆਂ ਕੋ ਅਵੇਅਰਨੈਸ ਨਹੀਂ ਜਾਊਗੀ। ਬਹੁਤ ਇਦਾਂ ਹੁੰਦਾ ਵੀ ਕੁੜੀਆਂ ਕੋ ਅਵੇਅਰਨੈਸ ਨਾ ਜਾਵੇ, ਕੁੜੀਆਂ ਨੂੰ ਕਿਤੇ ਆਹ ਚੀਜ਼ ਦਾ ਪਤਾ ਨਾ ਲੱਗ ਜਾਏ, ਕੁੜੀਆਂ ਬਸ ਅੱਖਾਂ ਬੰਦ ਕਰਕੇ ਵਿਚਾਰੀਆਂ ਐ ਘੁੰਮੀ ਜਾਣ ਵੀ ਬਸ ਠੀਕ ਆ, ਉਹਨਾਂ ਦਾ ਯੂਜ਼ ਕਰੀ ਚੱਲੋ। ਕੁੜੀਆਂ ਹੋਣ ਲੱਗ ਪਈਆਂ ਅਵੇਅਰ, ਘਰੋਂ ਘਰੀ ਹੋਣ ਲੱਗ ਪਈਆਂ ਖੜੀਆਂ, ਮੇਰਾ ਕੰਮ ਹੋ ਰਿਹਾ। ਉਹ ਜਿਹੜੀ ਦੀਦੀ ਦੀ ਗੱਲ ਕਰਦੇ ਆ, ਉਹ ਵੀ ਤਾਂ ਇਹੀ ਅਵੇਅਰਨੈਸ ਕਰਦੇ ਆ। ਠੀਕ ਆ, ਕੋਈ ਗਲਤ ਗੱਲ ਨਹੀਂ ਹੁੰਦੀ ਉੱਥੇ। ਇਹ ਹਰ ਇੱਕ ਦੀ ਆਪਣੀ ਇੱਛਾ ਹੈ ਕਿ ਕੌਣ ਕਿੱਥੇ ਜਾ ਕੇ ਗੱਲ ਕਰਨਾ ਚਾਹੁੰਦਾ, ਕੌਣ ਨਹੀਂ। ਸਭ ਨੂੰ ਫਰੀਡਮ ਆ, ਸਭ ਨੂੰ ਇੰਡੀਪੈਂਡੈਂਸੀ ਆ। ਆਹ ਸਕਰੀਨਸ਼ਾਟ ਤੇ ਆਹ ਜ਼ਰੂਰ ਦੇਖ ਲਿਓ, ਠੀਕ ਆ। ਬਾਕੀ ਹੋਰ ਤਾਂ ਮੈਂ ਇੱਥੇ ਹੁਣ ਕੁਝ ਕਹਿ ਨਹੀਂ ਸਕਦੀ, ਠੀਕ ਆ। ਧਿਆਨ ਨਾਲ ਵੀਡੀਓ ਨੂੰ ਪੂਰਾ ਸੁਣਿਆ ਕਰੋ।
ਕਮਾਲ ਆ ਬਰੈਂਪਟਨ ਵਾਲੇ, ਕਨੇਡਾ ਵਾਲੇ, ਫਿਰ ਕਹਿੰਦੇ ਸਾਨੂੰ ਕੋਈ ਕੰਟਰੀ ਨਹੀਂ ਮਾੜੀ, ਬੰਦੇ ਕੋਈ ਚੰਗਾ ਕੋਈ ਮਾੜਾ, ਠੀਕ ਆ? ਬੰਦੇ ਕੰਮ ਖਰਾਬ ਕਰ ਰਹੇ, ਬੰਦੀਆਂ ਕੰਮ ਖਰਾਬ ਕਰ ਰਹੀਆਂ, ਕੰਟਰੀਆਂ ਨਹੀਂ ਕੰਮ ਖਰਾਬ ਕਰ ਰਹੀਆਂ। ਸਾਨੂੰ ਸੁਧਰਨ ਦੀ ਲੋੜ ਆ, ਆਪਣਾ ਅੰਦਰ ਪਛਾਣਨ ਦੀ ਲੋੜ ਆ, ਆਪਣਾ ਅੰਦਰ ਪਛਾਣੋ। ਗੱਲ Canada Canada Canada, New Zealand New Zealand, Australia Australia ਇਹ ਨਹੀਂ ਹੈਗੀ ਗੱਲ ਆ, ਆਪਣਾ ਆਪ ਅੰਦਰ ਪਛਾਣੋ। ਸਤਿ ਸ੍ਰੀ ਅਕਾਲ ਨਿਊਜ਼ੀਲੈਂਡ ਵੱਲੋਂ।